ਅੱਗੇ ਚੜ੍ਹਨਾ ਕਾਕਾ ਤੂੰ ਵੀ ਬਣਾ।
ਇੱਧਰ ਆ ਜਾ। ਪਰੇ।
ਇੱਕ ਮਿੰਟ।
ਟੀਨਾਂ ਨਹੀਂ ਨਿਕਲਣੀਆਂ, ਟੀਨਾਂ ਵਾਲਾ ਕੰਮ ਨਾ ਕਰਿਓ ਜੀ।
ਟੀਨਾਂ ਨਹੀਂ ਨਿਕਲਣੀ। ਹੂੰ।
ਮੈਂ ਤਾਂ ਕਰਾਵਾਂਗੇ।
ਇਹ ਘਰ ਜੀ ਬਲਜੀਤ ਸਿੰਘ, ਪਿੰਡ ਰਾਮਪੁਰ ਗੌਰਾ, ਜਿਨ੍ਹਾਂ ਦਾ ਘਰ ਤੁਸੀਂ ਵੇਖ ਸਕਦੇ ਆ, ਬਿਲਕੁਲ ਤਹਿਸ ਨਹਿਸ ਹੋ ਚੁੱਕਾ।
ਹਾਂ।
ਤਿੰਨ ਕਮਰੇ ਘਰ ਦੇ ਤੇ ਸ਼ੈੱਡ ਤੂੜੀ ਵਾਲਾ, ਪਸ਼ੂਆਂ ਵਾਲਾ ਸ਼ੈੱਡ ਸਭ ਬਰਬਾਦ ਹੋ ਸਕਦਾ ਹੋ ਗਿਆ, ਤੁਸੀਂ ਵੇਖ ਸਕਦੇ ਹੋ। ਬਹੁਤ ਭਿਆਨਕ ਤਸਵੀਰਾਂ ਇਸ ਟਾਈਮ ਇਸ ਖੌਫਨਾਕ ਮੰਜ਼ਰ ਦੀਆਂ।
ਉਹ ਟਾਈਲਾਂ ਸੁੱਟੀ ਜਾਓ ਜਿਹੜੀਆਂ ਚੰਗੀਆਂ ਚੰਗੀਆਂ ਵਾ।
ਡਰਾਵਨਾ ਮਾਹੌਲ ਬਣਿਆ ਪਿਆ। ਲਾਈਵ ਦੇਖ ਸਕਦੇ ਤੁਸੀਂ ਆਪ।
ਮੈਂ ਸੁਣਦਾ ਤੂੰ ਜ਼ਿਆਦਾ ਥੱਲੇ ਨਾ ਜਾਵੀਂ, ਨਾ ਫੜੇ ਜਾਣਗੇ ਨਾ।
ਲੋਹਾ ਲੱਤ ਦੇ ਮਾਰ।
ਪਾਣੀ ਦੀ ਸਪੀਡ ਦੇਖੋ ਤੁਸੀਂ, ਘਰ ਦੇ ਬਿਲਕੁਲ ਨਜ਼ਦੀਕ ਦੀ। ਬਾਹਰਲੇ ਬੰਨੇ ਵੀ ਘਰ ਤੁਹਾਨੂੰ ਵਿਖਾਉਂਦੇ ਕਿੰਨੀ ਸਪੀਡ ਹੈ ਇਸ ਟਾਈਮ ਪਾਣੀ ਦੀ ਇੱਥੇ। ਆਹ ਦੇਖੋ।